ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਰਾਜਬੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰਦਾਸਪੁਰ ਸ਼ਹਿਰ, ਧਾਰੀਵਾਲ ਸ਼ਹਿਰ ਔਰ ਆਸ-ਪਾਸ ਦੇ ਇਲਾਕੇ ਦੇ ਵਿੱਚ ਲੁੱਟ-ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰਿਆਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ ਔਰ ਇਹਨਾਂ ਤੋਂ ਸੋਨੇ ਦੀ ਚੇਨ, ਆਈਫੋਨ ਦੇ ਇਲਾਵਾ ਹੋਰ ਵੀ ਕਾਫੀ ਸਮਾਨ ਬਰਾਮਦ ਕੀਤਾ ਗਿਆ ਹੈ। ਡੀਐਸਪੀ ਰਾਜਬੀਰ ਸਿੰਘ ਨੇ ਕਿਹਾ ਕਿ ਮਾਣਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਤੇ ਸਮੁੱਚੇ ਜ਼ਿਲ੍ਹੇ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਅਪਰਾਧਿਕ ਛਵੀ ਦੇ ਲੋਕਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਗੱਲਬਾਤ ਦੌਰਾਨ ਡੀਐਸਪੀ ਰਾਜਬੀਰ ਸਿੰਘ ਨੇ ਵੀ ਦੱਸਿਆ ਕਿ ਇਹਨਾਂ ਕਾਬੂ ਕੀਤੇ ਲੁਟੇਰਿਆਂ ਦੇ ਉੱਪਰ ਪਹਿਲਾਂ ਵੀ ਮੁਕੱਦਮੇ ਦਰਜ ਹਨ ਔਰ ਇਸ ਦੇ ਨਾਲ ਅਨੇਕਾਂ ਹੀ ਗੁਰਦਾਸਪੁਰ ਸ਼ਹਿਰ ਔਰ ਧਾਰੀਵਾਲ ਦੇ ਵਿੱਚ ਹੋਏ ਲੁੱਟ-ਖੋਹ ਦੇ ਕੇਸ ਸੋਲਵ ਹੋਣਗੇ। ਇਸ ਮੌਕੇ ਤੇ ਥਾਣਾ ਧਾਰੀਵਾਲ ਦੇ ਐਸਐਚਓ ਇੰਸਪੈਕਟਰ ਮਨਦੀਪ ਸਲਹੋਤਰਾ, ਸਹਾਇਕ ਮੁਨਸ਼ੀ ਨਿਰਮਲ ਸਿੰਘ, ਜੇਪੀ ਸਿੰਘ, ਏਐਸਆਈ ਜਗਦੀਸ਼, ਸਵਤੇਜ ਸਿੰਘ, ਮੈਡਮ ਅਮਨਪ੍ਰੀਤ ਕੌਰ ਦੇ ਇਲਾਵਾ ਦਿਲਜੋਤ ਸਿੰਘ ਆਦਿ ਮੁਲਾਜ਼ਮ ਹਾਜ਼ਰ ਸਨ।
ਹਾਂਜੀ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਸਖਤ ਹਦਾਇਤਾਂ ਦੇ ਅਨੁਸਾਰ ਜਿਹੜਾ ਵਾ ਪੁਲਿਸ ਵੱਲੋਂ ਜਿਹੜਾ ਵਾ ਜੋ ਇਹ ਚੋਰੀਆਂ, ਲੁੱਟਾਂ ਖੋਹਾਂ ਕਰਨ ਵਾਲੇ ਆ, ਇਹਨਾਂ ਦੇ ਖਿਲਾਫ ਜਿਹੜੀ ਆ ਸਖਤ ਮੁਹਿੰਮ ਚਲਾਈ ਜਾ ਰਹੀ ਆ। ਇਸ ਮੁਹਿੰਮ ਨੂੰ ਹੀ ਉਸ ਵੇਲੇ ਥਾਣਾ ਧਾਰੀਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਬਹੁਤ ਭਾਰੀ ਸਫਲਤਾ ਮਿਲੀ, ਜਦੋਂ ਕੱਲ੍ਹ ਮਿਤੀ 9/4/24 ਨੂੰ ਜਿਹੜਾ ਸਾਡੀ ਪੁਲਿਸ ਪਾਰਟੀ, ਜਿਹਦੇ ਇੰਚਾਰਜ ਏਐਸਆਈ ਜਗਦੀਸ਼ ਸਿੰਘ ਤੇ ਨਾਲ ਸਪੈਸ਼ਲ ਬ੍ਰਾਂਚ ਦੇ ਕਰਮਚਾਰੀ ਸੀ, ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਤੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇਮੈਨੂਅਲ ਮਸੀਹ ਉਰਫ ਮੋਨੂ ਸਨ ਆਫ ਬਿੱਟੂ ਮਸੀਹ ਵਾਸੀ ਬਰਿਆਰ ਤੇ ਕਰਨ ਉਰਫ ਮੋਟਾ ਸਨ ਆਫ ਰਾਜਕੁਮਾਰ ਵਾਸੀ ਬਰਿਆਰ ਜਿਹੜੇ ਆ, ਇਹ ਜਿਹੜੇ ਆ ਲੁੱਟਾਂ ਖੋਹਾਂ ਦਾ ਜਿਹੜਾ ਕੰਮ ਕਰਦੇ ਆ ਤੇ ਚੈਨੀਆਂ ਤੇ ਹੋਰ ਮੋਬਾਈਲ ਵਗੈਰਾ ਜਿਹੜੇ ਆ ਸਨੈਚ ਕਰਦੇ ਆ। ਤੇ ਅੱਜ ਵੀ ਜਿਹੜਾ ਵਾ ਇੱਧਰਲੀ ਸਾਈਡ ਤੋਂ ਜਿਹੜਾ ਵਾ ਇਹ ਆ ਰਹੇ ਆ ਤੇ ਜੇਕਰ ਇਹ ਚੰਗੀ ਤਰ੍ਹਾਂ ਨਾਕਾਬੰਦੀ ਕੀਤੀ ਜਾਵੇ ਤੇ ਇਹ ਜਿਹੜੇ ਆ ਕਾਬੂ ਆ ਸਕਦੇ ਆ, ਜਿਸ ਤੇ ਪੁਲਿਸ ਨੇ ਪੂਰੀ ਤਰ੍ਹਾਂ ਅਲਰਟ ਹੁੰਦੇ ਹੋਏ ਪੂਰੀ ਮੁਸਤੈਦੀ ਨਾਲ ਨਾਕਾ ਲਾਇਆ, ਜਿੱਥੇ ਦੋ ਵਿਅਕਤੀ ਜਿਹੜੇ ਆ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ, ਜਿਨ੍ਹਾਂ ਦੇ ਨਾਂ ਪਤੇ ਪੁਲਿਸ ਪਾਰਟੀ ਨੇ ਪੁੱਛੇ, ਜਿਨ੍ਹਾਂ ਨੇ ਇਮੈਨੂਅਲ ਮਸੀਹ ਉਰਫ ਮੋਨੂ ਸਨ ਆਫ ਬਿੱਟੂ ਮਸੀਹ ਵਾਸੀ ਬਰਿਆਰ ਅਤੇ ਦੂਸਰੇ ਨੇ ਆਪਣਾ ਨਾਮ ਕਰਨ ਉਰਫ ਮੋਟਾ ਸਨ ਆਫ ਰਾਜਕੁਮਾਰ ਵਾਸੀ ਬਰਿਆਰ ਦੱਸਿਆ। ਇਹਨਾਂ ਦੇ ਕੋਲੋਂ ਜਿਹੜਾ ਵਾ ਸਖਤੀ ਨਾਲ ਕੁਝ ਮੋਬਾਈਲ ਮਿਲੇ, ਜਿਨ੍ਹਾਂ ਕੋਲ ਸਖਤੀ ਨਾਲ ਪੁੱਛਿਆ ਗਿਆ, ਜਿਨ੍ਹਾਂ ਦੱਸਿਆ ਵੀ ਅਸੀਂ ਜਿਹੜੇ ਆ ਇਹ ਗੁਰਦਾਸਪੁਰ ਸ਼ਹਿਰ ਤੇ ਸਦਰ ਦੇ ਏਰੀਏ ਦੇ ਆਲੇ ਦੁਆਲੇ ਦੇ ਵਿੱਚ ਜਿਹੜੇ ਆ ਅਸੀਂ ਇਹ ਮੋਬਾਈਲ ਜਿਹੜੇ ਆ ਖੋਹ ਕਰਦੇ ਆ। ਤੇ ਇਹਨਾਂ ਨੂੰ ਜਿਹੜਾ ਇਹ ਹੋਰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਦੇ ਕੋਲੋਂ ਜਿਹੜਾ ਵਾ 11 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਜਿਹੜਾ ਗੁਰਦਾਸਪੁਰ ਸ਼ਹਿਰ ਦੇ ਲਾਗੋਂ ਚਾਗੋਂ ਏਰੀਏ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਸੀ, ਉਹ ਬਰਾਮਦ ਕੀਤੇ ਆ ਅਤੇ ਇੱਕ ਜਿਹੜੀ ਇਹਨਾਂ ਨੇ ਗੋਲਡ ਚੇਨ ਸੀਗੀ ਜਿਹੜੀ, ਉਹ ਵੀ ਖੋਹ ਕੀਤੀ, ਜਿਹੜੀ 3.7 ਗ੍ਰਾਮ ਦੀ ਹੋਈ, ਉਹ ਵੀ ਇਹਨਾਂ ਨੇ ਮੰਨਿਆ ਵੀ ਅਸੀਂ ਜਿਹੜੀ ਖੋਹ ਕੀਤੀ ਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਮੁਕੱਦਮਾ ਨੰਬਰ 31 ਮਿਤੀ 9/4/24 ਅੰਡਰ ਸੈਕਸ਼ਨ 379, 411 IPC ਥਾਣਾ ਧਾਰੀਵਾਲ ਵਿਖੇ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਕਾਇਦੇ ਅਨੁਸਾਰ ਜਿਹੜਾ ਵਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਦਾ ਦੁਬਾਰਾ ਵੱਧ ਤੋਂ ਵੱਧ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਹੋਰ ਸਖਤੀ ਨਾਲ ਪੁੱਛਗਿੱਛ ਕਰਕੇ ਇਹਨਾਂ ਕੋਲੋਂ ਹੋਰ ਵੱਧ ਤੋਂ ਵੱਧ ਜਿਹੜੀਆਂ ਇਹਨਾਂ ਕੀਤੀਆਂ ਖੋਹਾਂ ਦੀਆਂ ਵਾਰਦਾਤਾਂ, ਚੋਰੀ ਦੀਆਂ ਵਾਰਦਾਤਾਂ, ਉਹਨਾਂ ਬਾਰੇ ਪਤਾ ਲਾਇਆ ਜਾਵੇਗਾ ਅਤੇ ਇਹਨਾਂ ਤੋਂ ਹੋਰ ਵੀ ਮੋਬਾਈਲ ਤੇ ਹੋਰ ਸੋਨੇ ਦੀਆਂ ਚੈਨਾਂ ਜਿਹੜੀਆਂ ਬਰਾਮਦ ਕੀਤੀਆਂ ਜਾਣਗੀਆਂ। ਹਾਂਜੀ, ਇਹਨਾਂ ਦਾ ਪਿਛੋਕੜ, ਇਹਨਾਂ ਦੇ ਉੱਤੇ ਜਿਹੜੇ ਆ ਖੋਹਾਂ ਦੇ ਪਹਿਲਾਂ ਵੀ ਦੋਵਾਂ ਦੇ ਉੱਤੇ ਪਰਚੇ ਦਰਜ ਹੈਗੇ ਆ। ਇਹਨਾਂ ਦੇ ਵਿੱਚੋਂ ਜਿਹੜਾ ਇੱਕ ਕਰਨ ਉਰਫ ਮੋਟਾ ਵਾ, ਉਹ ਬੇਅੰਤ ਕਾਲਜ ਦੇ ਵਿੱਚ ਨੌਕਰੀ ਵੀ ਕਰਦਾ ਸੀਗਾ ਤੇ ਇਹ ਪਹਿਲਾਂ ਵੀ ਲੁੱਟਾਂ ਖੋਹਾਂ ਕਰਦੇ, ਜਿਹੜਾ ਇਹਨਾਂ ਦੇ ਉੱਤੇ ਪਰਚੇ ਨਿਕਲੇ ਆ ਇਹਨਾਂ ਦੇ ਪਹਿਲਾਂ ਵੀ।